ਦਿੜਬਾ ਦੇ ਇਸ ਹਾਲ ਵਿੱਚ ਇਕੱਤਰ ਸਾਰੀ ਸਤਿਕਾਰਯੋਗ ਦਰਜਾ ਬਦਰਜਾ ਹਾਜ਼ਰੀਨ, ਪਹਿਲਾਂ ਪਿਆਰ ਨਾਲ ਫਤਿਹ ਸਵੀਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਭ ਦਾ। ਮੈਂ ਦੇਖ ਰਿਹਾ ਕਿ ਬੜੇ ਹੀ ਪੱਗ ਬੰਨ੍ਹ ਇਕੱਤਰਤਾ ਹੈ, ਬੜੀ ਕਰੀਮ ਹੈ ਅੱਜ ਦਿੜਬੇ ਦੇ ਆਪਣੇ congress ਪਾਰਟੀ ਦੇ ਸਾਰੇ ਸਤਿਕਾਰਯੋਗ ਸਰਪੰਚਾਂ ਦੀ, ਨੰਬਰਦਾਰਾਂ ਦੀ, ਬਲਾਕ ਸੰਮਤੀ ਦੇ ਮੈਂਬਰਾਂ ਦੀ, ਪਿੰਡ ਦੇ ਪੰਚਾਂ ਦੀ। ਔਰ ਅੱਜ ਹੁਣੇ ਹੀ ਤੁਹਾਡੇ ਸਾਹਮਣੇ ਪੱਖ ਰੱਖ ਕੇ ਗਏ ਨੇ ਅੱਜ ਆਪਣੇ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਭੱਠਲ ਥੋੜੇ ਠੀਕ ਨਹੀਂ ਸੀਗੇ, ਉਹ ਆ ਨਹੀਂ ਸਕੇ, ਲੇਕਿਨ ਉਹਨਾਂ ਦੀ ਬਦੌਲਤ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ, ਮੇਰਾ ਛੋਟਾ ਵੀਰ ਖੜਾ ਮੇਰੇ ਲਾਗੇ ਸਤਨਾਮ ਸਿੰਘ ਸੱਤਾ, ਕਿਉਂਕਿ ਹਰ ਬੰਦਾ ਅਕਲਮੰਦੀ ਆ ਕਿ ਸਮਾਂ ਜ਼ਿਆਦਾ ਹੋ ਰਿਹਾ, ਨਾਲੇ ਮੈਨੂੰ ਲੱਗਦਾ ਕਿ ਜੱਟਾਂ ਨੂੰ ਬੋਲਣਾ ਘੱਟ ਆਉਂਦਾ ਵਾ, ਇਹ ਸੰਗਦੇ ਹੁੰਦੇ ਨੇ ਪਿੱਛੇ, ਦਿਲ 'ਚ ਬੜਾ ਕੁਝ ਹੁੰਦਾ ਲੇਕਿਨ ਕਈ ਵਾਰੀ ਆਪਣੀ ਗੱਲ ਕਹਿਣ ਤੋਂ ਸੰਕੋਚਦੇ ਨੇ, ਸਟੇਜ ਉੱਪਰ ਹਲਕੀ ਜਿਹੀ ਸੰਗ ਰੱਖਦੇ ਨੇ, ਕੋਈ ਮਾੜੀ ਗੱਲ ਨਹੀਂਗੀ। ਉਹਦੇ ਨਾਲ ਜਗਦੇਵ ਸਿੰਘ ਜੀ ਗਾਗਾ, ਇੱਕ ਹੋਣਹਾਰ ਅੱਛਾ ਨੌਜਵਾਨ, ਸਾਡੇ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ ਦਿੜਬਾ ਐਕਸ ਮਿਨਿਸਟਰ, ਔਰ ਮੇਰੇ ਨਾਲ ਪਿੱਛੇ ਮੇਰੇ ਬੈਠੇ ਨੇ ਛੋਟੇ ਵੀਰ ਰਾਹੁਲ ਭੱਠਲ ਜੀ, ਰਾਹੁਲ ਇੰਦਰ ਸਿੱਧੂ ਸਾਹਿਬ, ਜਿਨ੍ਹਾਂ ਨੂੰ ਹੁਣੇ ਹਾਲ ਹੀ ਵਿੱਚ ਮੈਂ ਕਿਸਾਨ congress ਭਾਰਤ ਦਾ ਨੈਸ਼ਨਲ ਕੋਆਰਡੀਨੇਟਰ ਬਣਾਇਆ ਵਾ। ਇੱਕ ਵਾਰ ਤੁਹਾਨੂੰ ਸਭ ਨੂੰ ਮੈਂ ਇਹ ਕਹਿਣਾ ਆਇਆ ਇੱਥੇ, ਇੱਥੋਂ ਬਹੁਤ ਸਾਰੇ ਅੱਛੇ ਸ਼ਬਦ ਕਹੇ, ਨਾਰੇ ਲਵਾਏ, ਮੈਂ ਤੁਹਾਡਾ ਦਾ ਸਭ ਦਾ ਬਹੁਤ ਮਸ਼ਕੂਰ ਹਾਂ। ਮੇਰੇ ਵਰਗਾ ਇੱਕ ਆਦਮੀ ਦੁਆਬੇ ਦੀ ਧਰਤੀ ਤੋਂ ਤਿੰਨ ਦੋ ਤਿੰਨ ਸੌ ਕਿਲੋਮੀਟਰ ਤੋਂ ਦੂਰ ਲਿਆ ਕੇ ਪਾਰਟੀ ਨੇ ਇੱਥੇ ਕਿਉਂ ਨਾਮਜ਼ਦ ਕੀਤਾ ਵਾ? ਇੱਥੇ ਸਾਡੇ ਬਹੁਤ ਸਤਿਕਾਰਯੋਗ ਧੜੱਲੇਦਾਰ ਬੜੇ ਚੰਗੇ ਆਗੂ ਨੇ, ਲੇਕਿਨ ਮੈਨੂੰ ਇਹ ਲੱਗਦਾ ਵਾ ਕਿ ਜੋ ਮੈਂ ਲਗਭਗ ਤਿੰਨ ਦਹਾਕੇ ਆਪਣੀ ਜ਼ਿੰਦਗੀ ਦੇ punjab ਨੂੰ ਸਮਰਪਿਤ ਕੀਤੇ, ਉੱਨੀ ਸੌ ਸਤਾਨਵੇਂ ਚ ਮੈਂ ਪਹਿਲੀ ਇਲੈਕਸ਼ਨ ਲੜਿਆ ਭੁਲੱਥ ਤੋਂ, ਉਸ ਤੋਂ ਲੈ ਕੇ ਹੁਣ ਤੱਕ punjab ਦਾ ਕੋਈ ਮੁੱਦਾ, ਕਿਸਾਨਾਂ ਦਾ ਮੁੱਦਾ ਆਇਆ, ਕੋਈ ਜ਼ਹਿਰੀਲੇ ਪਾਣੀ ਦਾ, ਬੁੱਢਾ ਦਰਿਆ ਬੁੱਢਾ ਨਾਲਾ ਖਰਾਬ ਹੁੰਦਾ, ਮੈਂ ਉੱਥੇ ਪਹੁੰਚਿਆ। ਅਗਰ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੋਰਚਾ ਲੱਗਿਆ, ਮੈਂ ਉੱਥੇ ਪਹੁੰਚਿਆ। ਅਗਰ ਕਿਸੇ ਤਰ੍ਹਾਂ ਦਾ ਕੋਈ ਵਾਤਾਵਰਣ ਪ੍ਰੇਮੀਆਂ ਨੇ ਮੱਤੇਵਾੜਾ ਵਿੱਚ ਇਕੱਠ ਕੀਤਾ ਕਿ ਸਾਡਾ ਸਤਲੁਜ ਦਰਿਆ ਖਰਾਬ ਕਰਨ ਲੱਗੇ ਨੇ, ਮੈਂ ਉੱਥੇ ਵੀ ਪਹੁੰਚਿਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਨੌਜਵਾਨਾਂ ਨੂੰ ਚੱਕ ਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਭੇਜਤਾ, ਮੈਂ ਉਹਨਾਂ ਦੇ ਇਕੱਠ ਵਿੱਚ ਵੀ ਪਹੁੰਚਿਆ। ਮੈਂ ਵਿਧਾਨ ਸਭਾ ਦੇ ਵਿੱਚ ਉੱਥੇ ਇਹ ਪੱਖ ਰੱਖਿਆ ਕਿ ਮੈਂ ਅੰਮ੍ਰਿਤਪਾਲ ਦਾ ਕੋਈ ਮੁਦਈ ਨਹੀਂ ਬਣ ਰਿਹਾ, ਮੈਂ ਇਹ ਕਹਿ ਰਿਹਾ ਕਿ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਭਗਵੰਤ ਕਿ ਤੂੰ punjab ਦੇ ਨੌਜਵਾਨਾਂ ਨੂੰ ਬੀਜੇਪੀ ਦੇ ਆਖੇ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹਾਂ 'ਚ ਭੇਜ ਦੇ। ਅਗਰ ਉਹਨੇ ਕੋਈ ਗਲਤੀ ਕੀਤੀ ਆ ਅੰਮ੍ਰਿਤਸਰ, ਉੱਥੇ ਜੇਲ੍ਹ 'ਚ ਰੱਖ, ਉੱਥੇ ਕਚਹਿਰੀ ਵਿੱਚ ਉਹਦੀ ਟ੍ਰਾਇਲ ਕਰ, ਪਰ ਐਨ ਐਸ ਏ ਲਾਉਣਾ ਜਿਹੜੀ ਕੋਈ ਅਪੀਲ ਨਹੀਂ, ਜਿਹੜੀ ਕੋਈ ਦਲੀਲ ਨਹੀਂ, ਮੈਂ ਉਹਨਾਂ ਦੀ ਇਮਦਾਦ ਵੀ ਕੀਤੀ। ਇਸੇ ਤਰ੍ਹਾਂ ਹੀ ਕਿਸਾਨੀ ਅੰਦੋਲਨ ਵਿੱਚ ਇੱਕ ਨਵਦੀ ਨਵਦੀ ਨਵਰੀਤ ਡਿਬਡਿਬਾ, ਸੋ ਛੱਬੀ ਜਨਵਰੀ ਪਰੇਡ ਵਾਲੇ ਦਿਨ ਦੋ ਹਜ਼ਾਰ ਵੀਹ ਚ ਉਹਨੂੰ ਕਤਲ ਕਰਤਾ ਦਿੱਲੀ ਦੀ ਪੁਲਿਸ ਨੇ। ਮੈਂ ਉਹਦੇ ਪਿੰਡ ਰੁਦਰਪੁਰ ਗਿਆ ਜੀ, ਯੂਪੀ ਚ। ਮੈਂ ਰੁਦਰਪੁਰ ਤੋਂ ਤਾਂ ਇਲੈਕਸ਼ਨ ਲੜਨੀ ਸੀਗੀ, ਲੜਨੀ ਨਹੀਂ ਸੀਗੀ, ਮੈਂ ਉੱਥੇ ਵੀ ਗਿਆ। ਲਖੀਮਪੁਰ ਖੇੜੀ 'ਚ ਇੱਕ ਦੇਸ਼ ਦੇ ਆ ਜਿਹੜਾ ਗ੍ਰਹਿ ਮੰਤਰੀ ਆ, ਉਹਦਾ ਨਾਮ ਮੈਂ ਭੁੱਲ ਰਿਹਾ, ਕੋਈ ਟੈਣੀ ਸਮਥਿੰਗ ਮਿਸ਼ਰਾ, ਉਹਦੇ ਮੁੰਡੇ ਨੇ ਚਾਰ ਕਿਸਾਨਾਂ ਨੂੰ ਦਰੜਤਾ ਜੀਪ ਦੇ ਥੱਲੇ। ਮੈਂ ਉੱਥੇ ਵੀ ਗਿਆ। ਆ ਹੁਣ ਸਿੱਧੂ ਮੂਸੇਵਾਲਾ ਤੁਹਾਡਾ ਇੱਕ ਹੋਣਹਾਰ ਨੌਜਵਾਨ, ਮਾਲਵੇ ਦਾ ਨਹੀਂ, ਪੰਜਾਬ ਦਾ ਨਹੀਂ, ਇੰਡੀਆ ਦਾ ਨਹੀਂ, ਦੁਨੀਆ ਦਾ ਸਭ ਤੋਂ ਬਿਹਤਰੀਨ ਕਲਾਕਾਰ, ਉਹਦਾ ਕਤਲ ਹੋ ਗਿਆ ਦੋ ਸਾਲ ਪਹਿਲਾਂ। ਮੈਂ ਬਲਕੌਰ ਸਿੰਘ ਦੇ ਘਰ ਪਹੁੰਚਿਆ ਜਦੋਂ ਉਹਦੀ ਹਲੇ ਲਾਸ਼ ਉੱਥੇ ਪਈ ਸੀਗੀ, ਔਰ ਲਗਾਤਾਰ ਦੋ ਸਾਲਾਂ ਤੋਂ ਉਹਨਾਂ ਦੇ ਨਾਲ ਆ। ਜੋ ਗੈਂਗਸਟਰਾਂ ਨੇ ਜੇਲ੍ਹਾਂ ਚੋਂ ਇੰਟਰਵਿਊਆਂ ਦਿੱਤੀਆਂ, ਉਹਦਾ ਵਿਰੋਧ ਕੀਤਾ। ਮੈਨੂੰ ਪਤਾ ਮੇਰੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਉਹ ਗੈਂਗਸਟਰ ਨੇ, ਉਹ ਜੇਲ੍ਹਾਂ ਚੋਂ ਬੈਠੇ ਵਪਾਰ ਚਲਾਈ ਜਾਂਦੇ ਨੇ। ਲੇਕਿਨ ਕਿਸੇ ਨੇ ਪੁੱਛਿਆ ਕਿ ਉਹ ਜਿਹੜੀ ਜੇਲ੍ਹ ਚੋਂ ਇੰਟਰਵਿਊ ਦਿੱਤੀ, ਉਹ ਪੰਜਾਬ ਸਰਕਾਰ ਨੇ ਇੱਕ ਜਾਂਚ ਲਾਈ ਬਿਠਾਈ, ਉਹਦੀ ਰਿਪੋਰਟ ਕਿੱਥੇ ਹੈ? ਸਾਲ ਹੋ ਗਿਆ ਉਸ ਗੱਲ ਨੂੰ। ਮੈਂ ਸਿੱਧੂ ਮੂਸੇਵਾਲੇ ਦਾ, ਔਰ ਕੱਲ ਪਰਸੋਂ ਇੱਕ ਫੋਟੋ ਮੈਂ ਤੁਹਾਡੇ ਕੋਲ ਮੇਰੀ ਗੱਡੀ 'ਚ ਪਈ ਹੋਣੀ ਆ, ਇੱਕ ਮਾਨਸਾ ਦਾ ਜੀਵਨ ਜੋਤ ਸ਼ੱਕੀ ਹੈ, ਗ੍ਰਿਫਤਾਰ ਨਹੀਂ ਹੋਇਆ, ਚਲਾਨ ਚਾਰਜ ਸ਼ੀਟ ਵਿੱਚ ਚੌਥੇ ਨੰਬਰ ਤੇ ਉਹਦਾ ਨਾਮ ਆ। ਉਹਦੀ ਐਲਓਸੀ ਕੱਟੀ ਗਈ ਕਿ ਇਹ ਕਿਤੇ ਦੇਸ਼ ਛੱਡ ਕੇ ਬਾਹਰ ਨਾ ਭੱਜੇ। ਉਹਦੀ ਐਲਓਸੀ ਏਅਰਪੋਰਟ ਤੇ ਲੱਗੀ ਹੋਈ ਆ। ਉਹ ਮੀਤ ਹੇਅਰ ਦੇ ਚੋਣ ਪ੍ਰਚਾਰ ਦੇ ਵਿੱਚ ਜੀਵਨ ਜੋਤ ਘੁੰਮ ਰਿਹਾ ਹੈ। ਇਹਦਾ ਮਤਲਬ ਤੁਸੀਂ ਸਿੱਧੂ ਮੂਸੇਵਾਲੇ ਦੇ ਮਾਪਿਓ ਨੂੰ ਕਹਿਣਾ ਚਾਹੁੰਦੇ ਹੋ ਕਿ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਕਰਕੇ ਤੁਹਾਡੇ ਮੁੰਡੇ ਨੂੰ ਮਾਰਿਆ, ਅਸੀਂ ਉਹਨਾਂ ਦੀ ਹਿਫਾਜ਼ਤ ਕਰਾਂਗੇ, ਸਾਡੇ ਨਾਲ ਰਹਿਣਗੇ। ਇਹੀ ਸੁਨੇਹਾ ਦੇਣਾ ਚਾਹੁੰਦੇ ਹੋ ਨਾ? ਜਿਹੜੇ ਗੈਂਗਸਟਰਾਂ ਨੇ ਇੰਟਰਵਿਊ ਕੀਤੀ, ਤੁਸੀਂ ਕੋਈ ਐਕਸ਼ਨ ਨਹੀਂ ਲਿਆ, ਤੁਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਸਾਡੀ ਸ਼ਰਨ ਇਹਨਾਂ ਗੈਂਗਸਟਰਾਂ ਦੇ ਨਾਲ ਹੈ, ਸਿੱਧੂ ਮੂਸੇਵਾਲਾ ਤੇਰੇ ਪਰਿਵਾਰ ਦੇ ਨਾਲ ਨਹੀਂ। ਮੁੱਖ ਮੰਤਰੀ ਜਦੋਂ ਉਹਦੀ ਕਤਲ ਹੋਇਆ, ਥੋੜੇ ਸਮੇਂ ਬਾਅਦ ਇੱਕ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਵਾਲੇ ਬੈਠੇ ਨੇ ਸਾਰੇ, ਅਖੇ ਅਸੀਂ ਗੋਲਡੀ ਬਰਾੜ ਜਿਹੜਾ ਸਭ ਤੋਂ ਵੱਡਾ ਸਾਜ਼ਿਸ਼ ਕਰਤਾ ਹੈ ਇਸ ਕੇਸ ਵਿੱਚ, ਅਸੀਂ ਸਾਡੀ ਸਹਿਮਤੀ ਨਾਲ, ਸਾਡੀ ਇਤਲਾਹ ਨਾਲ ਉਹਨੂੰ ਅਮਰੀਕਾ ਦੇ ਨੇ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਕੈਨੇਡਾ ਦੀ ਪੁਲਿਸ ਨੇ ਗ੍ਰਿਫਤਾਰ। ਕਿੱਥੇ ਉਹ ਗੋਲਡੀ ਬਰਾੜ ਦਾ? ਇਸ ਕਰਕੇ ਮੇਰਾ ਇਹ ਮੰਨਣਾ ਵਾ ਕਿ ਸਿੱਧੂ ਮੂਸੇਵਾਲੇ ਨੂੰ ਇਹ ਸਰਕਾਰ, ਕਿਉਂਕਿ ਉਹ congress ਦੀ ਟਿਕਟ ਤੇ ਮਾਨਸਾ ਤੋਂ ਇਲੈਕਸ਼ਨ ਲੜਿਆ ਸੀਗਾ, ਇਹ ਜਰ ਨਹੀਂ ਸਕੇ। ਔਰ ਉਸਨੇ ਜੋ ਬਾਅਦ ਵਿੱਚ ਗੀਤ ਗਾਇਆ, ਜਿਹਦੇ ਚ ਉਹਨਾਂ ਨੇ ਆ ਜਿਹੜੇ ਫਰਜ਼ੀ ਇਨਕਲਾਬੀ ਨੇ, ਜਿਹੜੇ ਮੁਖੌਟਾ ਪਾਈ ਫਿਰਦੇ ਨੇ ਇਹ ਬੋਕਰ ਵਾਲੇ, ਇਹਨਾਂ ਦੀ ਚੰਗੀ ਤਹਿ ਲਾਈ। ਇਹਨਾਂ ਨੂੰ ਉਸ ਗੱਲ ਦੀ ਚਿੜ ਸੀਗੀ। ਉਹਦੀ ਸਿਕਿਉਰਿਟੀ ਵਿਡਰਾਅ ਕਰਕੇ, ਅਗਲੇ ਦਿਨ ਸਿਕਿਉਰਿਟੀ ਵਿਡਰਾਅ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪਾਤੀ ਕਿ ਆ ਫਲਾਨੇ ਬੰਦਿਆਂ ਦੀ ਕੀਤੀ ਆ, ਨਾਲ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾਅ ਕਰਕੇ ਚੌਵੀ ਘੰਟਿਆਂ 'ਚ ਉਹਨਾਂ ਸ਼ੂਟਰਾਂ ਨੇ ਉਹਨੂੰ ਜਾ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮੇਰੇ ਦੋ ਸਾਲ ਉਹ ਪਰਿਵਾਰ ਟੱਕਰਾਂ ਮਾਰ ਰਿਹਾ ਹੈ ਕਿ ਸਾਨੂੰ ਇਨਸਾਫ ਦੇ ਦਿਓ ਸਾਡੇ ਪੁੱਤ ਦਾ, ਲੇਕਿਨ ਕੋਈ ਇਨਸਾਫ ਨਹੀਂ ਕਰਦਾ। ਇੱਥੇ ਹੀ ਬਸ ਨਹੀਂ, ਉਹਦਾ ਨਵਾਂ ਉਹਨਾਂ ਦਾ ਮੁੰਡਾ ਬੱਚਾ ਪੈਦਾ ਹੋਇਆ, ਉਹਦੇ ਬੱਚੇ ਪੈਦਾ ਹੋਣ ਦੀ ਭਾਰਤ ਦੀ ਸਰਕਾਰ ਨੂੰ ਤੇ ਕਿ ਪੰਜਾਬ ਦੀ ਸਰਕਾਰ ਨੂੰ ਇੰਨੀ ਤਕਲੀਫ ਹੋਈ ਕਿ ਹੈਲਥ ਡਿਪਾਰਟਮੈਂਟ ਦੇ ਸਿਵਲ ਸਰਜਨ ਬਠਿੰਡਾ ਨੂੰ ਕਿਹਾ ਕਿ ਪਹਿਲਾਂ ਚੈੱਕ ਕਰੋ ਕਿ ਇਹ ਪ੍ਰਕਿਰਿਆ ਕਾਨੂੰਨ ਅਨੁਸਾਰ ਹੋਇਆ ਬੱਚਾ ਪੈਦਾ ਕਿ ਗੈਰ ਕਾਨੂੰਨੀ ਬੱਚਾ ਪੈਦਾ ਹੋਇਆ, ਦੱਸੋ। ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਭਗਵੰਤ ਤੇਰੇ ਲਈ ਹੋ ਨਹੀਂ ਸਕਦੀ। ਏਦਾਂ ਹੀ ਮੈਂ ਨੰਗਲ ਅੰਬੀਆਂ ਦਾ ਇੱਕ ਸੰਦੀਪ ਮਾਰਿਆ ਗਿਆ ਸਾਡੇ, ਉੱਥੇ ਗਿਆ ਦੁਆਬੇ 'ਚ। ਮਤਲਬ ਜਿੱਥੇ ਕਿਤੇ ਲੋੜ ਪਈ ਕਿਸੇ ਨੂੰ, ਆਹ ਭਾਨਾ ਸਿੱਧੂ, ਇਹਦੇ ਤੇ ਚਾਰ ਪਰਚੇ ਕੋਰਟ ਨੂੰ ਕੋਰਟ ਦੁੰਨੇ ਕੱਟ ਕੀਤਾ, ਮੈਂ ਉੱਥੇ ਗਿਆ। ਇਹ ਸਭ ਕੁਝ ਜਦੋਂ ਮੈਂ ਕੀਤਾ ਨਾ ਪਿਛਲੇ ਤਿੰਨ ਦਹਾਕਿਆਂ ਤੋਂ, ਤੇ ਸਰਕਾਰਾਂ ਮੇਰੀਆਂ ਦੁਸ਼ਮਣ ਬਣ ਗਈਆਂ ਸਾਰੀਆਂ ਹੀ। ਪਹਿਲਾਂ ਅਕਾਲੀਆਂ ਨੇ ਮੇਰੇ ਤੇ ਆ ਜਿਹੜਾ ਕਹਿੰਦੇ ਨਾ ਖੋਤੀ, ਜਿਹੜਾ ਐਨਡੀਪੀਐਸ ਦਾ ਪਰਚਾ, ਤੁਹਾਨੂੰ ਲੱਗਦਾ ਮੈਂ ਯਾਰ ਨਸ਼ੇ ਦਾ ਵਪਾਰੀ ਹਾਂ? ਮੈਂ ਤਾਂ ਨਸ਼ੇ ਦੇ ਖਿਲਾਫ ਲੜਨ ਵਾਲਾ ਬੰਦਾ ਵਾਂ। ਆ ਗੁੱਜਰਾਂ ਵਿੱਚ ਸ਼ਰਾਬ ਜ਼ਹਿਰੀਲੀ ਨਾਲ ਬੰਦੇ ਮਰ ਗਏ, ਸਭ ਤੋਂ ਪਹਿਲਾਂ ਮੈਂ ਪਹੁੰਚਿਆ ਉੱਥੇ। ਜਿਹੜਾ ਉਹ ਟਿੱਬੀ ਰਵਿਦਾਸਪੁਰਾ ਪਿੰਡ ਆ ਜਿੱਥੇ ਗਰੀਬ ਆਦਮੀ, ਅੱਤ ਗਰੀਬ, ਤੇ ਮੈਨੂੰ ਕਹੀ ਜਾਂਦੇ ਨੇ ਨਸ਼ੇ ਦਾ ਸੌਦਾਗਰ। ਇੱਕ ਇਹੋ ਜਿਹਾ ਕੇਸ ਮਨ ਘੜਤ, ਸਿਰਫ ਮੇਰੇ ਹਲਕੇ ਦਾ ਇੱਕ ਆਦਮੀ ਗੁਰਦੇਵ ਸਿੰਘ ਦੋ ਹਜ਼ਾਰ ਪੰਦਰਾਂ ਚ ਜਲਾਲਾਬਾਦ ਤਿੰਨ ਸੌ ਕਿਲੋਮੀਟਰ ਦੂਰ ਕਿਤੇ ਫੜਿਆ ਗਿਆ। ਉਹ ਮੇਰੇ ਇੱਕ ਪਿੰਡ ਦਾ ਸਰਪੰਚ ਸੀ, ਉਹਨੇ ਮੈਨੂੰ ਕਾਲਾਂ ਕੀਤੀਆਂ, ਮੈਂ ਫੋਨ ਚੱਕੇ, ਸਿਰਫ ਫੋਨ ਚੱਕਣ 'ਚ ਤੇ ਅਫਸਰਾਂ ਨੂੰ ਕਿਹਾ ਕਿ ਅਗਰ ਬੇਗੁਨਾਹ ਇਹਨੂੰ ਇਹਦਾ ਗਲਤ ਕਿਤੇ ਨਜਾਇਜ਼ ਇਹਨੂੰ ਗ੍ਰਿਫਤਾਰ ਨਾ, ਇੰਨੀ ਗੱਲ 'ਚ ਹੀ ਪਹਿਲਾਂ ਅਕਾਲੀਆਂ ਨੇ ਮੈਨੂੰ ਉਸ ਕੇਸ ਵਿੱਚ ਇਨਵੋਲਵ ਕੀਤਾ। ਦੋ ਹਜ਼ਾਰ ਸਤਾਰਾਂ 'ਚ ਜਦੋਂ ਮੈਂ ਵਿਰੋਧੀ ਧਿਰ ਦਾ ਲੀਡਰ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਆ ਰੇਤਾ ਬਜਰੀ ਵਾਲਾ ਇੱਕ ਮਾਫੀਆ ਉੱਠਿਆ ਪੰਜਾਬ 'ਚ, ਮੈਂ ਉਹਦੇ ਖਿਲਾਫ ਵੀ ਲੜਾਈ ਲੜੀ। ਔਰ ਜਦੋਂ ਉਸ ਮੰਤਰੀ ਨੂੰ ਕੱਢ ਦਿੱਤਾ ਸਰਕਾਰ 'ਚੋਂ, ਉਹਨੇ ਉਹੀ ਚੱਕ ਕੇ ਕੇਸ ਦੋ ਹਜ਼ਾਰ ਪੰਦਰਾਂ ਦਾ ਅਕਾਲੀਆਂ ਵਾਲਾ ਮੇਰੇ ਖਿਲਾਫ ਅਦਾਲਤ ਰਾਹੀਂ ਮੈਨੂੰ ਤਲਬ ਕਰਾ ਲਿਆ। ਮੈਂ ਉਹਦੇ 'ਚ ਜਾ ਕੇ ਸੁਪਰੀਮ ਕੋਰਟ ਲੜਿਆ। ਅਜੇਸ਼ ਬੋਕਰ ਦੇ ਕਰਕੇ ਮੈਂ ਹੁਣ ਜੇਲ੍ਹ ਕੱਟ ਗਿਆ, ਇਹ ਉਹਨਾਂ ਦੇ ਕਰਕੇ ਕੇਸ ਬਣਿਆ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ। ਸੁਪਰੀਮ ਕੋਰਟ ਨੇ ਮੈਨੂੰ ਉਹਦੇ ਵਿੱਚ ਸ਼ਰਤ ਸਟੇ ਦਿੱਤੀ, ਰਾਹਤ ਦਿੱਤੀ। ਦੋ ਹਜ਼ਾਰ ਇੱਕੀ ਵਿੱਚ ਮੈਂ ਜਦੋਂ ਕਿਸਾਨਾਂ ਦੀ ਲੜਾਈ ਲੜ ਰਿਹਾ ਸੀ, ਯੂਏਪੀਏ ਕਾਲਾ ਕਾਨੂੰਨ, ਜਦੋਂ ਗਰੀਬਾਂ ਨੂੰ ਜਾ ਕੇ ਤੁਹਾਡੇ ਮਾਨਸੇ ਜਿੱਥੇ ਗਰੀਬ ਬੱਚਾ ਅਚਾਨਕ ਪਿੰਡ ਦਾ ਰਹਿਣ ਵਾਲਾ ਇੱਕ ਐਸਸੀ ਦਲਿਤ, ਇੱਕ ਸੇਰਾ ਤੇ ਸੇਰੀ ਪਿੰਡ ਪਟਿਆਲੇ ਦਾ ਦਲਿਤ, ਇੱਕ ਕੈਥਲ ਦਾ ਗਰੀਬ ਅੱਤ ਆਦਮੀ ਜਿਨ੍ਹਾਂ ਨੂੰ ਯੂਏਪੀਏ ਦੇ ਕੇਸਾਂ 'ਚ ਫਸਾਤਾ, ਮੈਂ ਉਹਨਾਂ ਦੀ ਲੜਾਈ ਲੜੀ, ਕਿਸਾਨ ਅੰਦੋਲਨ 'ਚ ਗਿਆ, ਮੈਨੂੰ ਬੀਜੇਪੀ ਨੇ ਗ੍ਰਿਫਤਾਰ ਕਰ ਲਿਆ, ਤਿੰਨ ਮਹੀਨੇ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ ਇਸੇ ਕੇਸ 'ਚ ਹੀ। ਚੌਥਾ ਕੇਸ, ਚੌਥੀ ਵਾਰ ਆ ਜਿਹੜਾ ਅਖੌਤੀ ਜਿਹੜੇ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ ਪੰਜਾਬ, ਜਾਣਦਿਆਂ ਹੋਇਆਂ ਭਗਵੰਤ ਮਾਨ ਨੇ ਕਿ khaira ਮੇਰਾ ਨਾਲ ਰਿਹਾ। ਦੋ ਹਜ਼ਾਰ ਸਤਾਰਾਂ 'ਚ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਆਣ ਕੇ ਕਿਹਾ ਕਿ ਜਿਹੜਾ ਕੇਸ congress ਘੜ ਰਹੀ ਆ, ਅਮਰਿੰਦਰ ਸਿੰਘ ਦੀ ਸਰਕਾਰ ਦਾ ਮੰਤਰੀ khaira ਨਿਰਦੋਸ਼ ਹੈ, ਇਹਦੇ ਨਾਲ ਜਿਹੜੀ ਬਦਲਾਖੋਰੀ ਮੈਂ ਪਾਰਲੀਮੈਂਟ ਵਿੱਚ ਚੱਕੂੰਗਾ। ਉਸੇ ਕੇਸ ਮੈਨੂੰ ਗ੍ਰਿਫਤਾਰ ਕਰ ਲਿਆ।
ਆਹ ਇਹਦੀ ਕਰਤੂਤ ਹੈ ਜੀ ਬੰਦੇ ਦੀ। ਔਰ ਇਹ ਤੋਂ ਪਹਿਲਾਂ ਤਿੰਨ ਕੇਸ ਜਿਹਦੇ 'ਚ ਮੈਨੂੰ ਗ੍ਰਿਫਤਾਰ ਨਹੀਂ ਕੀਤਾ ਕਰ ਸਕਿਆ, ਕਿਉਂਕਿ ਮੈਨੂੰ ਅਦਾਲਤਾਂ ਨੇ ਜ਼ਮਾਨਤ, ਚੌਥੀ ਵਾਰ ਗ੍ਰਿਫਤਾਰ ਕਰਕੇ ਚਾਰ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਮੇਰੀ ਨਾਭੇ ਜੇਲ੍ਹ ਚੋਂ ਜ਼ਮਾਨਤ ਹੋ ਰਹੀ ਸੀ, ਪੰਜਵਾਂ ਕੇਸ ਪਾਇਆ ਕਿ ਕਿਸੇ ਤਰੀਕੇ ਨਾਲ khaira ਬਾਹਰ ਨਾ ਆ ਜਾਏ। ਦੇਖੋ, ਵਾਹਿਗੁਰੂ ਬਹੁਤ ਬੇਅੰਤ ਆ। ਇਹ ਮੈਂ ਤੁਹਾਨੂੰ ਇਸ ਲਈ ਸੁਣਾ ਰਿਹਾ ਕਹਾਣੀ ਕਿ ਮੈਂ ਕਿਉਂ ਇੱਥੇ ਪਹੁੰਚਿਆ ਵਾਂ, ਮੈਨੂੰ ਕੌਣ ਲੈ ਕੇ ਆਇਆ ਇੱਥੇ। ਕੁਦਰਤ ਬਹੁਤ ਬੇਅੰਤ ਆ। ਇਹਨਾਂ ਸਾਰੀਆਂ ਸਰਕਾਰਾਂ ਨੇ, ਮਤਲਬ ਵਿੱਚ ਹੀ ਕੈਪਟਨ ਵਾਲੀ ਨੇ, ਵਿੱਚ ਹੀ ਬਾਦਲ ਵਾਲੀ ਨੇ, ਵਿੱਚ ਹੀ ਬੀਜੇਪੀ ਨੇ ਤੇ ਵਿੱਚ ਹੀ ਆ ਬੋਕਰ ਨੇ, ਇਹਨਾਂ ਨੇ ਪੂਰਾ ਟਿੱਲ ਲਾਇਆ ਕਿ ਖੈਰੇ ਨੂੰ ਖਤਮ ਕਰ ਦਿੱਤਾ ਜਾਵੇ। ਖਤਮ ਕਰ ਸਕਦਾ ਕੋਈ? ਜਦ ਤੱਕ ਉਹ ਚਲਾਉਂਦਾ ਸਵਾਸ, ਖਤਮ ਨਹੀਂ ਕਰ ਸਕਦਾ ਕੋਈ ਭਰਾ। ਇਸ ਲਈ ਮੇਰੀ ਪਾਰਟੀ ਨੇ ਸੋਚਿਆ, ਜਦੋਂ Sangrur ਦੀ ਇਲੈਕਸ਼ਨ, ਜਦੋਂ ਮੈਂ ਜੇਲ੍ਹ ਸੀਗਾ, ਮੈਨੂੰ ਕਹਿਣ ਲੱਗੇ ਕਿ ਤੈਨੂੰ ਐਤਕੀ ਲੜਾਉਣਾ। ਇਹ ਇੱਕ ਹਿੱਸਾ ਵਾ ਇੱਥੇ ਲਿਆਉਣ ਦਾ। ਇੱਕ ਕਾਰਨ ਇਹ ਆ ਕਿ ਇਹਨੇ ਮੇਰੇ ਸਮੇਤ ਬਹੁਤ ਪਾਰਟੀ ਦੇ ਆਗੂਆਂ ਤੇ ਬਦਲਾਖੋਰੀ ਦੇ ਪਰਚੇ ਦਰਜ ਕੀਤੇ, ਸਰਪੰਚਾਂ ਨੂੰ ਸਸਪੈਂਡ ਕੀਤਾ, ਕਮੇਟੀਆਂ ਦੇ ਵਿੱਚ ਦਖਲਅੰਦਾਜ਼ੀ ਕੀਤੀ, ਕੌਂਸਲਰਾਂ ਦੇ ਪਰਚੇ ਦਰਜ ਕਰਤੇ। ਉਹ ਕਹਿੰਦੇ ਖੈਰੇ ਨੂੰ ਖੜਾ ਕਰਾਂਗੇ ਤਾਂ ਕਿ ਇਹਨੂੰ ਨੱਥ ਪਾਈ ਜਾ ਸਕੇ। ਆਪਣੀ ਇਲੈਕਸ਼ਨ ਦਾ ਇੱਕ ਹਿੱਸਾ ਇਹਨੂੰ ਨੱਥ ਪਾਉਣ ਦਾ ਹੈ ਮੇਰੇ ਵੀਰੋ। ਜਦ ਤੱਕ ਆਪਾਂ ਇਹਨੂੰ ਨੱਥ ਨਹੀਂ ਪਾਵਾਂਗੇ, ਇਹ ਇਸੇ ਤਰ੍ਹਾਂ ਹੀ ਬਦਲਾਖੋਰੀ ਕਰਦਾ ਰਹੇ। ਤਾਂ ਮੈਨੂੰ ਤਾਂ ਮੈਨੂੰ ਪਾਰਟੀ ਨੇ, ਮੈਂ ਟਿਕਟ ਨਹੀਂ ਮੰਗੀ ਕੋਈ ਵੀ। ਮੈਂ ਜਿਹੜਾ ਹੁਣ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਦੁਨੀਆ ਦੇ ਸਾਰੇ ਦੇਖਦੇ ਹੋਣਗੇ, ਪਿੱਛੇ ਵੀ ਲਾਈਵ ਦੇਖ ਰਹੇ ਨੇ, ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤਾਂ ਤੁਸੀਂ ਪੈਸੇ ਕਮਾਉਣ ਆਉਣਾ ਰਾਜਨੀਤੀ ਵਿੱਚ, ਤੇ ਫਿਰ ਆ ਰਾਹ ਹੈਗਾ ਦੂਸਰਾ ਦੁਕਾਨਦਾਰੀ ਦਾ, ਠੱਗੀ ਠੋਰੀ ਦਾ, ਆ ਲਾਲਚ ਦਾ, ਆ ਖੁਸ਼ਾਮਦ ਦਾ। ਤੇ ਜੇ ਬਾਇੱਜ਼ਤ ਸਿਆਸਤ ਕਰਨੀ ਹੈ, ਜੇ ਆਪਣੀ ਪੱਗ ਦਾ ਦੀ ਸੈਲਫ ਰਿਸਪੈਕਟ, ਕਿਉਂਕਿ ਜਿਹੜੇ ਬੰਦੇ ਦੀ ਜਿਹੜੇ ਬੰਦੇ ਦੀ ਕਹਿੰਦੇ ਕੀ ਕਹਿੰਦੇ ਉਹਦੇ ਉਹ ਆਪਣੀ ਰਿਸਪੈਕਟ ਨਹੀਂ ਕਰਾ ਸਕਦਾ, ਆਪਣੀ ਇੱਜ਼ਤ ਨਹੀਂ ਕਰਾ ਸਕਦਾ, ਜਿਹੜੇ ਬੰਦੇ ਦੇ ਆਪਣੀ ਆਤਮਾ ਵਿੱਚ ਆਪਣੀ ਇੱਜ਼ਤ ਨਹੀਂ ਗੀ, ਉਹ ਇਦਾਂ ਦੀ ਰਾਜਨੀਤੀ ਕਰਨ ਦਾ ਫਾਇਦਾ ਕੋਈ ਨਹੀਂਗਾ। ਜੇ ਨੌਜਵਾਨ ਮੈਨੂੰ ਦੇਖ ਲਓ, ਸਮਾਂ ਤਾਂ ਲੱਗਿਆ ਜ਼ਰੂਰ, ਮੈਂ ਤਿੰਨ ਵਾਰ ਐਮਐਲਏ ਔਰ ਮੈਂ ਬੀਬੀ ਜਗੀਰ ਕੌਰ ਨੂੰ ਹਰਾਉਂਦਾ ਰਿਹਾ, ਜਿਹੜੀ ਐਸਜੀਪੀਸੀ ਦੀ ਪ੍ਰੈਜ਼ੀਡੈਂਟ ਸੀ, ਜਿਹਦਾ ਇੱਕ ਆਪਣਾ ਗੁਰਦੁਆਰਾ ਸਾਹਿਬ ਹੈ, ਜਿਹਦੀ ਆਪਣੀ ਇੱਕ ਗੋਲਕ ਹੈ, ਸ਼ਾਮ ਨੂੰ ਉਸ ਗੋਲਕ ਚੋਂ ਕੱਢ ਕੇ ਪੈਸੇ ਚੋਣਾਂ ਤੇ ਖਰਚ ਸਕਦੀ ਸੀਗੀ। ਅਮੀਰ ਔਰ ਬਹੁਤ ਅਮੀਰ ਆਦਮੀ, ਅਮੀਰ ਪਰਿਵਾਰ ਹੈ, ਪਰ ਮੇਰੇ ਮੇਰੇ ਕੋਲ ਤਾਂ ਕੁਝ ਨਹੀਂ ਸੀ। ਮੇਰੇ ਕੋਲ ਜਨਤਾ ਦੀ ਸਪੋਰਟ ਸੀਗੀ। ਮੈਂ ਜੋ ਕੰਮ ਕੀਤਾ ਸੀ ਉਹਦੀ ਕੀਮਤ ਪਾ ਰਹੇ ਸੀ ਲੋਕੀ। ਤਾਂ ਮੈਨੂੰ ਤਿੰਨ ਵਾਰ ਭੁਲੱਥ ਦੇ ਲੋਕਾਂ ਨੇ ਐਮਐਲਏ ਬਣਾਇਆ। ਪਿਛਲੀ ਵਾਰ ਤਾਂ ਮੈਨੂੰ, ਮੈਂ ਇਸ ਗੱਲ ਦਾ ਇੱਕ ਵਾਰੀ ਧੰਨਵਾਦ ਰਾਹੁਲ ਗਾਂਧੀ ਦਾ ਵੀ ਕਰਨਾ ਚਾਹੁੰਦਾ। ਮੈਂ ਜੇਲ੍ਹ ਵਿੱਚ ਸੀਗਾ ਪਟਿਆਲੇ, ਜਦੋਂ ਈਡੀ ਨੇ ਮੈਨੂੰ ਗ੍ਰਿਫਤਾਰ ਕੀਤਾ ਸੀਗਾ, ਸਾਰਾ ਮਜਮਾ ਲੱਗਾ ਹੋਇਆ ਸੀ ਦਿੱਲੀ ਟਿਕਟਾਂ ਦਾ, ਮੈਂ ਜੇਲ੍ਹ 'ਚ ਬੈਠਾ ਸੀਗਾ। ਜਦੋਂ ਭੁਲੱਥ ਦੀ ਵਾਰੀ ਆਈ ਤੇ ਰਾਹੁਲ ਨੇ ਇੱਕ ਵਾਰ ਵੀ ਨਹੀਂ ਸੋਚਿਆ, ਕਹਿੰਦਾ ਇਹ ਟਿਕਟ Sukhpal Singh Khaira ਦੀ ਡਨ ਹੈ, ਉਹਨੂੰ ਕਹਿ ਦਿਓ ਜਾ ਕੇ ਇਲੈਕਸ਼ਨ ਲੜੇ। ਮੈਂ ਨਿਕਲਿਆ, ਦਸ ਬਾਰਾਂ ਦਿਨ ਰਹਿ ਗਏ ਸੀਗੇ ਤੇ ਲੋਕਾਂ ਨੇ ਹੱਥਾਂ ਤੇ ਚੱਕ ਕੇ ਮੈਨੂੰ ਐਵੇਂ। ਔਰ ਯਾਦ ਰਹੇ, ਇੱਥੇ ਆ ਕਹਿੰਦੇ ਨਾ ਕਿ ਰਾਜਧਾਨੀ ਆ ਜੀ, ਹਨੇਰੀ ਸੀ ਜੀ, ਆ ਬਾਨਵੇਂ ਆ ਗਏ ਜੀ।
ਕੱਲਾ ਭੁਲੱਥ ਇੱਕ ਇਲਾਕਾ ਵਾ punjab ਦਾ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਕਰਾ ਕੇ ਭੇਜਿਆ ਉਹਨਾਂ ਨੂੰ ਵਾਪਸ, ਇਸੇ ਵਾਰੀ ਚ ਦੋ ਹਜ਼ਾਰ ਬਾਈ ਦੇ ਵਿੱਚ। ਤੋਂ ਨੌਜਵਾਨਾਂ ਨੂੰ ਕਹਿਣਾ ਕਿ ਜੇ ਤਾਂ ਤੁਸੀਂ ਕੰਮ ਕਰੋਗੇ, ਕੰਮ ਦੀ ਬਹੁਤ ਵੈਲਿਊ ਆ। ਲੋਕੀ ਕਹੀ ਜਾਂਦੇ ਨਾ ਜੀ ਯੁੱਗ ਬਦਲ ਗਿਆ ਜੀ, ਇਹ ਤਾਂ ਝੂਠ ਬੜਾ ਬੋਲਬਾਲਾ ਜੀ, ਇੱਥੇ ਤਾਂ ਹੁਸ਼ਿਆਰੀ ਕਰੋ ਜੀ, ਇੱਥੇ ਤਾਂ ਠੱਗੀ ਮਾਰੋ। ਨਹੀਂ, ਮੇਰਾ ਮੰਨਣਾ ਵੀ ਅੱਜ ਵੀ ਸਮਾਜ ਦਾ ਬਹੁਤ ਗਿਣਤੀ ਹਿੱਸਾ ਬਹੁਤ ਸੱਚਾ ਸੁੱਚਾ ਵਾ, ਬਹੁਤ ਚੰਗੇ ਲੋਕ ਨੇ, ਤਾਈਓ ਅੱਜ ਵੀ ਚੰਗਿਆਈ ਜਿਹੜੀ ਉਹ ਤੁਰੀ ਫਿਰਦੀ ਪਈ। ਮੇਰੇ ਤੋਂ ਸੇਧ ਲੈ ਲਓ। ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਅਗਰ ਤੁਸੀਂ ਕੰਮ ਕਰੋਗੇ ਇਮਾਨਦਾਰੀ ਦੇ ਨਾਲ, ਕੋਈ ਤੁਹਾਨੂੰ ਰੋਕ ਨਹੀਂ ਸਕਦਾ, ਕੋਈ ਰੋਕ ਨਹੀਂ ਸਕਦਾ। ਫਰਜ਼ ਕਰੋ ਆਪਾਂ ਕੱਲ Sangrur ਤੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੋਕ ਸਭਾ ਦੇ ਵਿੱਚ ਜਿੱਤਦੇ ਆਂ, ਤੇ ਇਹਦੇ ਤੋਂ ਬਾਅਦ ਭਗਵੰਤ ਦਾ ਕੋਈ ਚਿਹਰਾ ਨਹੀਂ ਰਹਿ ਜਾਣਾ, ਖਤਮ ਹੋ ਜਾਣਾ ਸਾਰੀ ਕਹਾਣੀ। ਜੋ ਇਹ ਚੁਟਕਲੇ ਸੁਣਾਉਂਦਾ, ਝੇਡਾਂ ਕਰਦਾ, ਇਹਦੀ ਬੱਸ ਹੋ ਜਾਣੀ ਆ। ਤੇ ਕੋਈ ਵੱਡੀ ਗੱਲ ਨਹੀਂ ਗੀ ਕਿ ਕੇਜਰੀਵਾਲ ਇਹਨੂੰ ਇਸ ਅਹੁਦੇ ਤੋਂ ਹਟਾ ਕੇ ਤੇ ਕਿਸੇ ਹੋਰ ਆਪਣੇ ਚੇਲੇ ਨੂੰ ਲਾਵੇ, ਕਿਉਂਕਿ ਇਹ ਬੰਧੂਆ ਮਜ਼ਦੂਰਾਂ ਦੀ ਪਾਰਟੀ ਆ। ਜਿੱਦਣ ਭਗਵੰਤ ਨੂੰ ਹਟਾਉਣਾ, ਮੇਰੀ ਗੱਲ ਯਾਦ ਰੱਖਿਓ, ਮੇਰੇ ਨਾਲ ਤਾਂ ਦਸ ਬੰਦੇ ਖੜ ਕੇ ਆਏ ਸੀ ਐਮਐਲਏ, ਇਹਦੇ ਨਾਲ ਕਿਸੇ ਨੇ ਨਹੀਂ ਖੜੇ ਹੋਣਾ। ਇੱਕ ਬੰਦਾ ਸਿਰਫ ਅਗਰ ਇਹਨਾਂ ਪਾਰਟੀ ਦੇ ਵਿੱਚੋਂ ਕੋਈ ਗੈਰਤ ਰੱਖਦਾ ਵਾ ਤੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ ਅੰਮ੍ਰਿਤਸਰ। ਉਹ ਯਾਰੋ ਸਿੱਖ ਵੀ ਨਹੀਂਗਾ, ਉਹ ਯਾਰੋ ਪੰਜਾਬੀ ਵੀ ਨਹੀਂਗਾ, ਪਰ ਉਹ ਗੁਰੂ ਗ੍ਰੰਥ ਸਾਹਿਬ ਦਾ ਹਾਂ ਦਾ ਨਾਰਾ ਮਾਰ ਰਿਹਾ ਵਾ, ਉਹ ਨਸ਼ੇ ਦੇ ਖਿਲਾਫ ਬੋਲ ਰਿਹਾ। ਆ ਜਿਹੜੇ ਇਕਾਨਵੇਂ ਬੰਧੂਆ ਮਜ਼ਦੂਰ ਸਮੇਤ ਭਗਵੰਤ, ਉਹ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਯਾਰੋ। ਤੁਸੀਂ ਕੇਜਰੀਵਾਲ ਲਈ ਰੋਂਦੇ ਹੋ ਜਾ ਕੇ, ਗੁਜਰਾਤ ਵਿੱਚ ਜਾ ਕੇ ਭਗਵੰਤ ਮਾਨ ਹੰਝੂ ਕੱਢੇ ਉੱਥੇ ਖੜ ਕੇ ਕਿ ਸਾਡਾ ਕੇਜਰੀਵਾਲ ਜੇਲ੍ਹ ਵਿੱਚ ਚੱਕ ਕੇ, ਤੇ ਜੇਲ੍ਹ 'ਚ ਹੀ ਜਾਣਾ ਸੀ ਉਸਨੇ। ਪੰਜਾਹ ਕਰੋੜ ਰੁਪਏ ਦਾ ਸ਼ੀਸ਼ ਮਹਿਲ ਬਣਾਇਆ, ਹਜ਼ਾਰਾਂ ਕਰੋੜਾਂ ਰੁਪਏ ਦੇ ਸ਼ਰਾਬ ਘੁਟਾਲੇ ਵਿੱਚ ਉਹਦੇ ਬੰਦੇ ਡੇਢ ਡੇਢ ਸਾਲ ਦੇ ਜੇਲ੍ਹਾਂ ਵਿੱਚ ਨੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ। ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕੀਤੀਆਂ ਵਾ। ਕੇਜਰੀਵਾਲ ਦੀ ਪਟੀਸ਼ਨ ਰਿਜੈਕਟ ਕਰਕੇ ਉਹਨਾਂ ਨੇ ਕਿਹਾ ਕਿ ਇਹਦਾ ਇਹਦਾ ਪੂਰਾ ਇਹਦੀ ਇਹਦੀ ਮਿਲੀ ਭੁਗਤ ਹੈ ਸ਼ਰਾਬ ਦੇ ਘੁਟਾਲੇ ਵਿੱਚ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ। ਜਾ ਕੇ ਉੱਥੇ ਰੋਇਆ ਗੁਜਰਾਤ ਦੀ ਧਰਤੀ ਦੇ ਉੱਤੇ। ਹੈਗੇ ਤਾਂ ਇਹਦੇ ਹੰਝੂ ਫਰਜ਼ੀ ਸੀਗੇ, ਉਹਨੂੰ ਖੁਸ਼ ਕਰ ਰਿਹਾ ਸੀਗਾ, ਤੇਰੇ ਪਿੱਛੇ ਮੈਂ ਰੋਣ ਆਇਆ ਗੁਜਰਾਤ ਦੀ ਧਰਤੀ ਤੇ। ਮੈਂ ਭਗਵੰਤ ਤੈਨੂੰ ਪੁੱਛਣਾ ਚਾਹੁੰਦਾ, ਉਹ ਜਿੱਦਣ ਸਿੱਧੂ ਮੂਸੇ ਵਾਲੇ ਦਾ ਇੱਕੋ ਇੱਕ ਪੁੱਤ ਮਾਰਿਆ ਗਿਆ ਸੀਗਾ, ਤੂੰ ਉਦਣ ਕਿਉਂ ਨਹੀਂ ਰੋਇਆ ਮੇਰੇ ਵੀਰਾ? ਦੱਸ ਨਾ, ਤੂੰ ਕਿਉਂ ਨਹੀਂ ਰੋਇਆ ਉਦਣ ਜਿੱਦਣ ਸਾਰਾ punjab, ਸਾਰੀ ਦੁਨੀਆ ਰੋ ਰਹੀ ਸੀਗੀ? ਉਦਣ ਤੈਨੂੰ ਰੋਣਾ ਨਹੀਂ ਆਇਆ। ਜਿੱਦਣ ਸ਼ੁਭਕਰਨ ਮਾਰਿਆ ਹਰਿਆਣਾ ਦੀ ਪੁਲਿਸ ਨੇ ਗੋਲੀ ਮਾਰ ਕੇ, ਆ ਬਠਿੰਡੇ ਦੇ ਪਿੰਡ ਦਾ ਰਹਿਣ ਵਾਲਾ ਬੱਚਾ ਕਿਸਾਨ ਅੰਦੋਲਨ ਵਿੱਚ, ਤੂੰ ਉਦਣ ਕਿਉਂ ਨਹੀਂ ਰੋਇਆ ਉੱਥੇ? ਜਿੱਦਣ ਸਾਡੇ ਬੱਚੇ ਪੱਚੀ ਦਲਿਤਾਂ ਦੇ, ਗਰੀਬਾਂ ਦੇ, ਗੁੱਜਰਾਂ ਤੇ ਰਵਿਦਾਸਪੁਰੇ, ਟਿੱਬੀ ਸੁਨਾਮ ਮਰ ਗਏ ਤੇਰੀ ਜ਼ਹਿਰੀਲੀ ਸ਼ਰਾਬ ਪੀ ਕੇ, ਤੂੰ ਉਦਣ ਕਿਉਂ ਨਹੀਂ ਰੋਇਆ ਉੱਥੇ ਜਾ ਕੇ? ਤੂੰ ਉਦਣ ਕਿਉਂ ਨਹੀਂ ਰੋਇਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਔਰਤਾਂ, ਉਹਦੀ ਮਾਤਾ ਨੇ ਪੱਚੀ ਦਿਨ ਭੁੱਖੇ ਰਹਿ ਕੇ ਮਰਨ ਵਰਤ ਰੱਖਿਆ, ਤੂੰ ਉਦਣ ਕਿਉਂ ਨਹੀਂ ਰੋਇਆ ਮੇਰੇ ਵੀਰੋ?
ਸਾਫ਼ ਹੋ ਗਿਆ, ਸਾਫ਼ ਹੋ ਗਿਆ ਕਿ ਇਹ ਫਰਜ਼ੀ ਬੰਦੇ ਨੇ। ਮੈਂ ਤਾਂ ਬਹੁਤ ਦੇਰ ਦਾ ਕਹਿਣਾ, ਕਿਉਂਕਿ ਮੈਂ ਇਹਨਾਂ ਦੇ ਕੰਮ ਦੇਖਣ ਤੋਂ ਬਾਅਦ ਇਹਨਾਂ ਨੂੰ ਦੋ ਮਹੀਨਿਆਂ 'ਚ ਪਛਾਣ ਲਿਆ ਸੀਗਾ। ਮੈਂ ਕਿਹਾ ਇਹ ਘਟੀਆ ਬੰਦੇ ਨੇ, ਘਟੀਆ ਪਾਰਟੀ, ਔਰ ਇਹ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਕਰਨਗੇ। ਆ ਮੇਰੇ ਕੋਲ ਰਿਕਾਰਡ ਆ, ਥੋੜਾ ਦਿਖਾਇਓ। ਆ ਮੇਰੇ ਕੋਲ ਇੱਕ ਕਰਜ਼ੇ ਦਾ ਰਿਕਾਰਡ ਆ, ਮੀਡੀਆ ਨੂੰ ਕੌਣ ਲਾਗੇ ਉਭਾਰ ਲਓ ਤੁਸੀਂ। ਪਿਛਲੇ ਦੋ ਸਾਲਾਂ ਜਿਹੜਾ ਕਹਿੰਦਾ ਸੀਗਾ ਕਿ ਕਾਂਗਰਸੀਆਂ ਨੇ, ਅਕਾਲੀਆਂ ਨੇ ਕੰਗਲਾ ਪੰਜਾਬ ਕਰਤਾ, ਅਸੀਂ ਰੰਗਲਾ ਬਣਾਵਾਂਗੇ। ਤੁਹਾਨੂੰ ਪਤਾ ਹੈ ਦੋ ਸਾਲਾਂ 'ਚ ਕਿੰਨਾ ਕਰਜ਼ਾ ਚੱਕਿਆ? ਸੱਠ ਹਜ਼ਾਰ ਕਰੋੜ ਰੁਪਈਆ, ਜਿਹਦਾ ਇੱਕ ਸਾਲ ਦਾ ਵਿਆਜ ਇਕੱਤੀ ਹਜ਼ਾਰ ਇੱਕ ਸੌ ਤਰਵੰਜਾ ਕਰੋੜ ਰੁਪਈਆ ਸਾਲ ਦਾ ਵਿਆਜ ਜਾ ਰਿਹਾ ਕਰਜ਼ੇ ਦਾ। ਅਗਰ ਇਹ ਵਿਆਜ ਨਾ ਦੇਣਾ ਹੋਵੇ, ਫਰਜ਼ ਕਰੋ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦੇ ਵਿੱਚ, ਢਾਈ ਪੌਣੇ ਤਿੰਨ ਕਰੋੜ ਰੁਪਈਆ ਤੁਹਾਨੂੰ ਹਰ ਪਿੰਡ ਨੂੰ ਹਰ ਸਾਲ ਕੰਮ ਲਈ ਮਿਲ ਸਕਦਾ ਸੀ। ਆਪੇ ਸਕੂਲ ਠੀਕ ਹੋ ਜਾਣੇ ਸੀ, ਆਪੇ ਹਸਪੀਟਲ ਠੀਕ ਹੋ ਜਾਣੇ ਸੀਗੇ, ਆਪੇ ਗਲੀਆਂ ਨਾਲੀਆਂ ਸੀਵਰੇਜ ਸਭ ਕੁਝ ਪੈ ਜਾਣਾ ਸੀਗਾ। ਪਰ ਆ ਕਰਜ਼ਾ, ਔਰ ਇਹਨਾਂ ਨੇ ਸੱਠ ਹਜ਼ਾਰ ਕਰੋੜ ਦੋਵਾਂ ਸਾਲਾਂ 'ਚ ਠੋਕ ਦਿੱਤਾ। ਤੇ ਕੱਲ ਇੱਕ ਆਹ ਖਬਰ ਅੰਗਰੇਜ਼ੀ ਅਖਬਾਰ ਦੀ ਆ, ਤੁਹਾਨੂੰ ਹੁਣ ਅੰਗਰੇਜ਼ੀ ਅਖਬਾਰ ਦੇ ਵਿੱਚੋਂ ਮੈਂ ਦਿਖਾ ਦਿੰਨਾ। ਆਹ ਦੇਖੋ, ਬਾਕੀ ਦਾ ਤੁਹਾਨੂੰ ਪਤਾ ਨਹੀਂ ਦਿਸ ਸਕੇ ਨਹੀਂ ਦਿਸ ਸਕੇ। ਆਹ ਪੱਚੀ ਸੌ ਕਰੋੜ ਆਹ ਤੁਸੀਂ ਵੀ ਮੀਡੀਆ ਵਾਲੇ ਦੇਖ ਸਕਦੇ ਹੋ। ਕੱਲ ਦੀ ਅੰਗਰੇਜ਼ੀ ਦੀ ਅਖਬਾਰ ਕਹਿ ਰਹੀ ਆ ਪੱਚੀ ਸੌ ਕਰੋੜ ਰੁਪਈਆ ਕੱਲ ਚੱਕਿਆ ਸਰਕਾਰ ਨੇ ਹੋਰ ਇੱਕ ਮਹੀਨੇ ਦੀ ਤਨਖਾਹ ਦੇਣ ਵਾਸਤੇ। ਪੈਸੇ ਹੈ ਨਹੀਂ ਗੇ ਤਨਖਾਹ ਦੇਣ ਵਾਸਤੇ। ਪੁਲਿਸ ਮੁਲਾਜ਼ਮਾਂ ਦੀਆਂ ਤਨਖਾਹ ਨਹੀਂ ਦੇ ਸਕੇ, ਮੁਲਾਜ਼ਮਾਂ ਦੇ ਡੀਏ ਦੇ ਏਰੀਅਰਸ ਜਿਹੜੇ ਉਹਨਾਂ ਦੇ ਮਿਲਦੇ ਨੇ, ਜਿਹੜਾ ਉਹਨਾਂ ਦਾ ਅਧਿਕਾਰ ਆ, ਉਹ ਕਾਫੀ ਦੇਰ ਦੇ ਨਹੀਂ ਦੇ ਸਕੇ। ਤੇ ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਬੱਚੇ ਮਰ ਰਹੇ ਨੇ। ਆ ਥੋੜੇ ਦਿਨ ਪਹਿਲਾਂ ਚੀਮੇ ਮੰਡੀ ਵਿੱਚ ਮੁੰਡਾ ਨਸ਼ੇ ਦੇ ਕਰਕੇ ਮਰ ਗਿਆ, ਓਵਰਡੋਜ਼ ਕਰਕੇ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਕਿਸਾਨਾਂ ਦੇ ਡੰਡੇ ਵੱਜ ਰਹੇ ਨੇ। ਆ ਤੁਹਾਡੇ ਇੱਕ ਸੰਗਤਪੁਰੇ ਦਾ ਕਿਸਾਨ, ਉਹਦੀ ਲਾਸ਼ ਰੱਖ ਕੇ ਬੈਠੇ ਨੇ ਦਸ ਦਿਨ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹਨੂੰ ਉਹ ਨਹੀਂ ਦਿਸਿਆ, ਉਹਦੇ ਕਰਕੇ ਰੋਣਾ ਨਹੀਂ ਆਇਆ। ਟੀਚਰਾਂ ਨੂੰ ਕੁੱਟਿਆ ਜਾ ਰਿਹਾ, ਚੁੰਨੀਆਂ ਲਾਹੀਆਂ ਜਾ ਰਹੀਆਂ। ਆਹ ਪੰਜਾਬ ਦੇ ਵਿੱਚ ਬਦਲਾਵ ਸੀ ਯਾਰ। ਖੰਭਿਆਂ ਦੀ ਸਰਕਾਰ ਆ, ਹਰ ਖੰਭੇ ਦੇ ਉੱਤੇ ਕੇਜਰੀਵਾਲ ਤੇ ਭਗਵੰਤ ਟੰਗਿਆ ਹੋਇਆ ਨਜ਼ਰ ਆਵੇਗਾ ਤੁਹਾਨੂੰ। ਔਰ ਮੈਂ ਇੱਥੋਂ ਤੈਨੂੰ ਕਹਿਣਾ ਚਾਹੁੰਦਾ ਭਗਵੰਤ, ਹਜ਼ਾਰ ਸਿਕਿਉਰਿਟੀ ਵਾਲਾ ਤੂੰ ਲਈ ਫਿਰਦਾ ਹੁਣ, ਜਿਹੜਾ ਕਹਿੰਦਾ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਅਸੀਂ ਤਾਂ ਸਰਕਾਰੀ ਮਕਾਨ ਨਹੀਂ ਲਵਾਂਗੇ ਜੀ, ਅਸੀਂ ਸਰਕਾਰੀ ਗੱਡੀ ਨਹੀਂ ਲਵਾਂਗੇ। ਲਓ ਮੇਰੀ ਚੁਣੌਤੀ ਆ, ਮੀਤ ਹੇਅਰ ਨੂੰ ਵੀ ਚੁਣੌਤੀ ਆ ਤੇ ਭਗਵੰਤ ਨੂੰ ਵੀ ਚੁਣੌਤੀ ਆ, ਤੇ ਤੇਰਾਂ ਦੇ ਤੇਰਾਂ ਜਿਹੜੇ ਉਮੀਦਵਾਰ ਬਣਾਏ ਜਿਹਨਾਂ ਵਿੱਚ ਤਿੰਨ ਤਿਤਲੀਆਂ ਵੀ ਨੇ ਦੂਜੀਆਂ ਪਾਰਟੀਆਂ ਦੀਆਂ, ਜਾਓ ਜੇ ਤੁਹਾਡੇ 'ਚ ਜੁਰਤ ਹੈਗੀ ਆ, ਮੈਨੂੰ ਬਿਨਾਂ ਪੁਲਿਸ ਤੋਂ ਕਿਸੇ ਪਿੰਡ ਪੰਜਾਬ ਦੇ ਵਿੱਚ ਅੰਦਰ ਵੜ ਕੇ ਦਿਖਾ ਦਿਓ। ਕੀ ਇਹ ਵੜ ਸਕਦੇ ਨੇ ਪੰਜਾਬ ਦੇ ਪਿੰਡਾਂ ਵਿੱਚ? ਮੇਰੇ ਵੀਰੋ ਦੱਸਿਓ ਜ਼ਰਾ। ਨਹੀਂ ਵੜ ਸਕਦੇ। ਹਜ਼ਾਰ ਆਦਮੀ ਛਾਉਣੀ ਗੁੱਜਰਾਂ 'ਚ ਮੂਸੇ ਵਾਲੇ ਦੇ ਘਰ ਆ, ਇਹਨਾਂ ਦਾ ਬਦਲਾਅ ਸੀਗਾ। ਥੋੜੀ ਜਿਹੀ ਗੱਲ ਮੈਂ ਅਕਾਲੀ ਦਲ ਬਾਰੇ ਕਹਿਣਾ ਚਾਹੁੰਦਾ। ਮੈਂ ਦੇਖ ਰਿਹਾ ਬਹੁਤ ਸਾਰੇ ਚੰਗੇ ਬੰਦੇ ਬੈਠੇ ਨੇ। ਅਕਾਲੀ ਦਲ ਬਹੁਤ ਅੱਛੀ ਪਾਰਟੀ ਆ ਪੰਜਾਬ ਦੀ।
ਮਲੇਰਕੋਟਲੇ ਬਲਾਤਕਾਰ ਐਮਐਲਏ ਸਾਹਿਬ ਕਿਤੇ। ਅਕਾਲੀ ਦਲ ਕਿਹੜੀ ਪਾਰਟੀ ਆ ਦੱਸੋ, ਜਿਨ੍ਹਾਂ ਨੇ ਸਵਾ ਸੌ ਸਾਲ, ਸੌ ਸਾਲ ਤੋਂ ਉੱਤੇ ਗੁਰਦੁਆਰੇ ਆਜ਼ਾਦ ਕਰਾਉਣ ਦੀ, ਮਹੰਤਾਂ ਤੋਂ ਛੁਡਾਉਣ ਵਾਸਤੇ ਮੋਰਚੇ ਲਾਏ। ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ ਲੱਗਿਆ ਬਾਅਦ ਵਿੱਚ, ਉਸ ਤੋਂ ਪਹਿਲਾਂ ਚਾਬੀਆਂ ਦਾ ਮੋਰਚਾ, ਬਹੁਤ ਸਾਰੇ ਲੋਕਾਂ ਨੇ ਉੱਥੇ ਕੁਰਬਾਨੀਆਂ ਦਿੱਤੀਆਂ। ਅਕਾਲੀ ਦਲ ਹੋਂਦ ਚ ਆਇਆ, ਐਸਜੀਪੀਸੀ ਹੋਂਦ ਵਿੱਚ ਆਈ। ਵਾਹਦ ਦੁਨੀਆ ਵਿੱਚ ਧਾਰਮਿਕ ਸੰਸਥਾ ਹੈ ਜਿਹੜੀ ਇਕੱਲੇ ਸਿੱਖਾਂ ਦੇ ਕੋਲ ਹੈ, ਜਿਹੜੀ ਆਪਣੇ ਗੁਰਦੁਆਰਾ ਸਾਹਿਬ ਦੀ ਡੈਮੋਕ੍ਰੈਟਿਕ ਤਰੀਕੇ ਨਾਲ ਗੱਲ ਚਲਾ ਸਕਦੀ ਆ। ਮਾਸਟਰ ਤਾਰਾ ਸਿੰਘ ਵਰਗੇ ਬਹੁਤ ਚੰਗੇ ਬੰਦੇ, ਹਿੰਦੂ ਪਰਿਵਾਰ 'ਚ ਪੈਦਾ ਹੋਇਆ, ਅਕਾਲੀ ਦਲ ਦਾ ਪ੍ਰੈਜ਼ੀਡੈਂਟ ਬਣਿਆ, ਐਸਜੀਪੀਸੀ ਦਾ ਪ੍ਰਧਾਨ ਬਣਿਆ। ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਜਸਟਿਸ ਗੁਰਨਾਮ ਸਿੰਘ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੱਕ ਵੀ ਬੰਦੇ ਚੰਗੇ ਸੀਗੇ। ਇਹਨਾਂ ਨੇ ਆਪਣੀ ਪਾਰਟੀ ਦਾ ਇੱਕ ਟੱਬਰ ਦਾ ਬਣਾ ਲਿਆ ਜੁਗਾੜ। ਲੈ ਲਓ ਹੁਣ ਮੈਂ ਕਿਹਾ ਸਵਾਦ, ਤੁਸੀਂ ਤਿੰਨ ਬੰਦੇ ਰਹਿ ਗਏ ਹੋ, ਸਾਰੇ ਸਕੂਟਰ ਦੀ ਪਾਰਟੀ ਬਣ ਕੇ ਰਹਿ ਗਈ ਸੁਖਬੀਰ ਬਾਦਲ ਦੀ। ਔਰ ਪਰਮਿੰਦਰ ਢੀਂਡਸੇ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਭਰੋਸੇ 'ਚ ਲਿਆ, ਉਹਨਾਂ ਨੂੰ ਬੁੱਕਲ 'ਚ ਲੈ ਕੇ ਤੇ ਮੁੜ ਕੇ ਉਸ ਨੂੰ ਖੰਜਰ ਮਾਰਿਆ ਪਰਮਿੰਦਰ ਨੂੰ ਵਿੱਚ ਬਿਠਾ ਕੇ। ਆਹ ਤੁਹਾਡਾ ਕਿਰਦਾਰ ਹੈ ਯਾਰੋ। ਤੁਸੀਂ ਉਹਨੂੰ ਉਹ ਤਾਂ ਪਹਿਲਾਂ ਕਹਿ ਦਿੰਦੇ ਕਿ ਤੈਨੂੰ ਟਿਕਟ ਨਹੀਂ ਦੇਣੀ, ਉਹਨੂੰ ਵਿੱਚ ਲਿਆ ਕੇ ਉਹਦਾ ਸਿਆਸੀ ਕਤਲ ਕੀਤਾ। ਬੇਅਦਬੀਆਂ ਅੱਜ ਵੀ ਜੀਂਦੀਆਂ ਨੇ। ਬਹਿਬਲ ਕਲਾਂ ਦੇ ਬੱਚੇ ਮਾਰਤੇ, ਕੋਈ ਕਿਸੇ ਦੀ ਇਨਸਾਫ ਨਹੀਂ ਮਿਲਿਆ। ਅਕਾਲ ਤਖਤ ਦਾ ਜਥੇਦਾਰ ਤੁਹਾਡੇ ਅੰਗੂਠੇ ਦੇ ਥੱਲੇ ਗੁਲਾਮ। ਐਸਜੀਪੀਸੀ ਜਿਹਦਾ ਪੰਦਰਾਂ ਸੌ ਕਰੋੜ ਦਾ ਬਜਟ ਆ, ਉਹ ਤੁਹਾਡੇ ਲਿਫਾਫੇ ਵਿੱਚੋਂ ਤੁਸੀਂ ਉਸ ਦਾ ਪ੍ਰਧਾਨ ਕੱਢਦੇ ਹੋ। ਫਿਰ ਤੁਸੀਂ ਕਹਿੰਦੇ ਆ ਅਸੀਂ ਪੰਥ ਦੀ ਪਾਰਟੀ ਆ। ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਯੂਨੀਫਾਰਮ ਸਿਵਲ ਕੋਡ, ਜਿਹੜਾ ਕਿ ਸਾਰੇ ਧਰਮਾਂ ਦੇ ਧਾਰਮਿਕ ਰੀਤੀ ਰਿਵਾਜ ਦੇ ਕੁਚਲ ਕੇ ਉਹ ਕਹਿੰਦੇ ਅਸੀਂ ਇੱਕੋ ਧਰਮ ਦੇ ਕਾਨੂੰਨ ਦੇ ਹਿਸਾਬ ਚਲਾਵਾਂਗੇ, ਇੱਕ ਇਹ ਬਿਲਕੁਲ ਨਹੀਂ ਬੋਲੇ। ਕਹਿੰਦੇ ਵੱਧ ਅਧਿਕਾਰ ਚਾਹੀਦੇ ਨੇ ਸਾਨੂੰ ਦੇਸ਼ ਵਿੱਚ, ਫੈਡਰਲ ਢਾਂਚਾ ਚਾਹੀਦਾ। ਇਹਨਾਂ ਦੇ ਲਾਗੇ, ਆਪਣੇ ਲਾਗੇ ਮੁਸਲਮਾਨਾਂ ਦੀ ਇੱਕੋ ਸਟੇਟ ਹੈ ਦੁਨੀਆ ਇਸ ਦੇਸ਼ ਵਿੱਚ, ਜੰਮੂ ਕਸ਼ਮੀਰ। ਉਹਨੂੰ ਮੋਦੀ ਦੀ ਸਰਕਾਰ ਨੇ ਤੋੜ ਕੇ ਦੋ ਯੂਟੀਆਂ ਬਣਾਤੀਆਂ, ਯੂਨੀਅਨ ਟੈਰੀਟਰੀ। ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨੇ ਬੀਜੇਪੀ ਨੂੰ ਵੋਟਾਂ ਪਾਈਆਂ ਨੇ। ਮੇਰੇ ਜੇ ਤੁਸੀਂ ਸਮਝਦੇ ਕਿ ਪੰਜਾਬ ਦੇ ਲੋਕ ਮੂਰਖ ਨੇ, ਜੋ ਤੁਸੀਂ ਕਰੋਗੇ ਉਹ ਸਭ ਕੁਝ ਮੰਨੀ ਜਾਣਗੇ, ਇਸ ਤਰ੍ਹਾਂ ਨਹੀਂ ਹੁੰਦਾ। ਇਸ ਲਈ ਜਿਹੜੇ ਕੁਝ ਸੱਜਣ ਇਹ ਸੋਚਦੇ ਨੇ ਕਿ ਅਸੀਂ ਅਕਾਲੀ ਦਲ ਪੰਥ ਨੂੰ ਵੋਟ ਪਾਉਣੇ, ਉਹ ਸਮਝ ਲਓ ਤੁਹਾਡੀ ਵੋਟ ਬੀਜੇਪੀ ਨੂੰ ਜਾਣੀ ਹੈ ਸਿੱਧੀ। ਕਿਉਂਕਿ ਅਗਰ ਇਹਨਾਂ ਦਾ ਕੋਈ ਉਮੀਦਵਾਰ ਜਿੱਤ ਗਿਆ ਪੰਜਾਬ ਦੇ ਵਿੱਚ, ਆਪਾਂ ਸਭ ਨੂੰ ਪਤਾ ਵਾ ਕਿ ਇਲੈਕਸ਼ਨਾਂ ਤੋਂ ਬਾਅਦ ਉਹਨੇ ਐਨਡੀਏ ਦਾ ਤੇ ਬੀਜੇਪੀ ਦਾ ਤੇ ਮੋਦੀ ਦੇ ਗੱਠ ਜੋੜ ਦਾ ਸਾਥ ਦੇਣਾ। ਤੇ ਇਹਦੇ ਨਾਲੋਂ ਚੰਗਾ ਸਿੱਧੀ ਬੀਜੇਪੀ ਨੂੰ ਵੋਟ ਪਾ ਦਿਓ। ਹੁਣ ਬੀਜੇਪੀ ਦੀ ਸੁਣ ਲਓ, ਜਿਹੜਾ ਬੀਜੇਪੀ ਜਿਹੜੀ ਬੀਜੇਪੀ ਇਸ ਦੇਸ਼ ਨੂੰ ਜ਼ਾਤ ਪਾਤ ਧਰਮ ਦੇ ਨਾਮ ਦੇ ਉੱਤੇ ਲਗਾਮ ਕੱਸ ਰਹੀ ਆ, ਵੰਡ ਰਹੀ ਆ, ਮਰਵਾ ਰਹੀ ਆ ਔਰ ਘੱਟ ਗਿਣਤੀਆਂ ਨੂੰ ਇੱਕੋ ਨੱਕੇ ਚੋਂ, ਸੂਈ ਦੇ ਨੱਕੇ ਚੋਂ ਕੱਢਣਾ ਚਾਹੁੰਦੀ ਆ, ਗੁਲਾਮ ਬਣਾਉਣਾ ਚਾਹੁੰਦੀ, ਪਤਾ ਨਹੀਂ ਸਾਡੇ ਅਧਿਕਾਰ ਇਸ ਇਲੈਕਸ਼ਨ ਤੋਂ ਬਾਅਦ ਰਹਿਣੇ ਵੀ ਕਿ ਨਹੀਂ ਰਹਿਣੇ। ਦੋ ਕਾਨੂੰਨ ਹੁਣੇ ਪੁਲਿਸ ਦੀਆਂ ਅਮੈਂਡਮੈਂਟਸ ਕੀਤੀਆਂ ਬੀਜੇਪੀ ਨੇ, ਜ਼ਰਾ ਸੁਣਨ ਵਾਲੀ ਗੱਲ ਹੈ।
ਇੱਕ ਉਹਨਾਂ ਨੇ ਕੀਤੀ ਆ ਜਿਹੜਾ ਤੁਹਾਡਾ ਰਿਮਾਂਡ ਦਾ ਆਈਪੀਸੀ ਦੀ ਧਾਰਾ ਹੈ। ਅੱਗੇ ਕੀ ਹੋਏਗਾ ਸੀ, ਪੁਲਿਸ ਕਿਸੇ ਬੰਦੇ ਨੂੰ ਫੜਦੀ ਤੇ ਪੰਦਰਾਂ ਦਿਨ ਤੋਂ ਜ਼ਿਆਦਾ ਰਿਮਾਂਡ ਨਹੀਂ ਲੈ ਸਕਦੀ, ਭਾਵੇਂ ਕਿੱਡਾ ਹੀ ਕਤਲ ਕੀਤਾ ਹੋਵੇ, ਭਾਵੇਂ ਦੋਹਰਾ ਕਤਲ ਕੀਤਾ ਹੋਵੇ, ਕੁਛ ਕੀਤਾ ਹੋਵੇ, ਪੰਦਰਾਂ ਦਿਨ ਤੋਂ ਜ਼ਿਆਦਾ ਰਿਮਾਂਡ ਨਹੀਂ ਲੈ ਸਕਦੇ, ਕਿਉਂਕਿ ਹਰ ਬੰਦੇ ਦੇ ਆਪਣੇ ਅਧਿਕਾਰ ਵੀ ਆ। ਬੀਜੇਪੀ ਨੇ ਅਮੈਂਡਮੈਂਟ ਕਰਕੇ ਆਈਪੀਸੀ ਦੇ ਕਾਨੂੰਨ ਦੇ ਵਿੱਚ ਚਲਾਨ ਦਾ ਸਮਾਂ ਨੱਬੇ ਦਿਨ ਕਰ ਦਿੱਤਾ ਹੈ। ਨੱਬੇ ਦਿਨ, ਨੱਬੇ ਦਿਨ ਤਾਈਂ ਕੋਈ ਫੜਿਆ ਗਿਆ ਛੋਟੇ ਮੋਟੇ ਗੱਲ ਵਿੱਚ ਵੀ, ਉਹ ਜ਼ਮਾਨਤ ਮੰਗ ਹੀ ਨਹੀਂ ਸਕਦਾ ਜਦ ਤੱਕ ਉਹਦਾ ਰਿਮਾਂਡ ਖਤਮ ਨਹੀਂ ਹੋਵੇਗਾ। ਦੂਸਰਾ, ਟਰੱਕਾਂ ਵਾਲਿਆਂ ਵਾਸਤੇ ਜਿਹੜੇ ਐਕਸੀਡੈਂਟ ਹੁੰਦੇ ਨੇ, ਕੋਈ ਟਰੱਕ ਵਾਲਾ ਜਾਣ ਕੇ ਨਹੀਂ ਮਾਰਦਾ, ਮਰਦੇ ਨੇ ਲੋਕੀ, ਹੋ ਸਕਦਾ ਕੁਝ ਟਰੱਕ ਵਾਲੇ ਗਲਤ ਵੀ ਕਰਦੇ ਹੋਣ, ਪਰ ਆਮ ਤੌਰ ਤੇ ਟਰੱਕਾਂ ਵਾਲੇ ਗਲਤ ਜਾਣ ਬੁੱਝ ਕੇ ਕਿਸੇ ਨੂੰ ਮਾਰਦੇ। ਕਹਿੰਦੇ ਜੇ ਬੰਦਾ ਮਰ ਗਿਆ ਤੁਹਾਡੇ ਤੋਂ, ਖਰੇ ਪੰਦਰਾਂ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਕੈਦ। ਸੋ ਇਦਾਂ ਦੇ ਕਾਨੂੰਨ ਬਣਨ ਜਾ ਰਹੇ ਨੇ, ਤੁਹਾਨੂੰ ਬੋਲਣ ਹੀ ਨਹੀਂ ਦੇਣਾ। ਜਿਹੜਾ ਬੋਲਿਆ ਕਰੂ, ਚੱਕ ਕੇ ਜੇਲ੍ਹ 'ਚ ਫੜ ਕੇ ਅੰਦਰ ਦੇ ਦਿਆ ਕਰਨਗੇ। ਸੰਵਿਧਾਨ ਦੇ ਵਿੱਚ ਸਾਡੇ ਮੌਲਿਕ ਅਧਿਕਾਰ ਆ, ਫੰਡਾਮੈਂਟਲ ਰਾਈਟਸ ਆ ਕਨਸਟੀਟਿਊਸ਼ਨ ਦੇ, ਉਹ ਸਾਰੇ ਖੁੱਸਣ ਦਾ ਡਰ ਆ ਤੇ ਪਤਾ ਨਹੀਂ ਗਾਂਹ ਚੋਣਾਂ ਹੋਣੀਆਂ ਵੀ ਕਿ ਨਹੀਂ ਹੋਣੀਆਂ, ਉਹ ਤੋਂ ਬਚੋ। ਕਿਸਾਨਾਂ ਦੇ ਅੰਦੋਲਨ ਨੂੰ ਕੁਚਲਿਆ, ਸਾਡੀ ਧਰਤੀ ਪੰਜਾਬ ਦੀ ਘੱਗਰ ਦਰਿਆ ਦੇ ਉੱਤੇ ਆਣ ਕੇ ਹਰਿਆਣਾ ਪੁਲਿਸ ਦੇ ਜ਼ਰੀਏ ਸਾਡੇ ਕਿਸਾਨਾਂ ਨੂੰ ਕੁੱਟਿਆ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਕੁਚਲਿਆ। ਹਰਿਆਣਾ ਪੁਲਿਸ ਨੇ ਪ੍ਰੀਤਪਾਲ ਮੁੰਡਾ ਚੱਕ ਕੇ ਹਰਿਆਣੇ ਚ ਲੈ ਗਏ, ਬੋਰੀ ਚ ਪਾ ਕੇ, ਤੇ ਉਹਨੂੰ ਵਾਪਸ ਪੀਜੀਆਈ ਚ ਇਲਾਜ ਕਰਾਇਆ। ਗੁਰ ਸ਼ੁਭਕਰਨ ਮਾਰ ਦਿੱਤਾ, ਗੁਰਪ੍ਰੀਤ ਸਿੰਘ ਦਾ ਨਾਮ ਸ਼ੁਭਕਰਨ, ਸ਼ੁਭਕਰਨ ਦਾ ਮਰਿਆ ਨਾ ਜਿਹੜਾ ਪ੍ਰੀਤਪਾਲ ਸੀ, ਹਾਂ, ਉਹ ਬੋਰੀ ਚੱਕ ਕੇ ਲੈ ਗਏ ਸੀ। ਕੀ ਇਸ ਤਰ੍ਹਾਂ ਦੀ ਪਾਰਟੀ ਨੂੰ ਵੋਟਾਂ ਪਾਵਾਂਗੇ ਆਪਾਂ ਜਿਹੜੀ ਸਾਨੂੰ ਕੁੱਟਦੀ ਆ, ਮਾਰਦੀ ਆ? ਮੰਗਦੇ ਕੀ ਆ ਆਪਾਂ? ਸਿਰਫ ਇੱਕ ਐਮਐਸਪੀ, ਸਿਰਫ ਐਮਐਸਪੀ। ਔਰ ਜਿਹੜੇ ਤੁਸੀਂ ਬੈਠੇ ਹੋ, ਅਗਰ ਅੱਜ ਦੇਸ਼ ਬਚਿਆ ਹੋਇਆ ਚੀਨ ਦੇ ਹਮਲਿਆਂ ਤੋਂ, ਪਾਕਿਸਤਾਨ ਦੇ ਹਮਲਿਆਂ ਤੋਂ, ਬਾਰਡਰਾਂ ਦੇ ਉੱਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਬੱਚੇ ਭਰਤੀ ਹੁੰਦੇ, ਕਿਸੇ ਬੀਜੇਪੀ ਦੇ ਲੀਡਰ ਨੇ ਜਾ ਕੇ ਉੱਥੇ ਜਾਨ ਨਹੀਂ ਗਵਾਈ ਮੇਰੇ ਵੀਰ। ਅਨਾਜ ਵੀ ਤੁਸੀਂ ਪੈਦਾ ਕਰੋ, ਦੇਸ਼ ਦੀ ਰਖਵਾਲੀ ਵੀ ਤੁਸੀਂ ਪੈਦਾ ਕਰੋ, ਫਿਰ ਵੀ ਤੁਹਾਨੂੰ ਕੁੱਟ ਪਵੇ, ਫਿਰ ਵੀ ਤੁਹਾਨੂੰ ਗੋਲੀਆਂ ਮਾਰਨ, ਤਾਂ ਫਿਰ ਅਸੀਂ ਕਿਹਦੇ ਮੂੰਹ ਦੇ ਨਾਲ ਬੀਜੇਪੀ ਦੀ ਵੋਟਾਂ ਪਾ ਸਕਦੇ? ਆਹ ਕਹਾਣੀ ਆ ਸਿਰਫ। ਤਾਂ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ। ਇਹ ਮੇਰੀ ਇਲੈਕਸ਼ਨ ਨਹੀਂ ਗੀ, ਇਕੱਲਾ ਆਦਮੀ ਕੁਝ ਨਹੀਂ ਕਰ ਸਕਦਾ, ਮੈਂ ਕੁਝ ਨਹੀਂ ਗਾ। ਅਗਰ ਮੇਰੀ ਅੱਜ ਕੋਈ ਇੱਜ਼ਤ ਕਰਦੇ ਨੇ ਲੋਕੀ, ਮੇਰੇ ਕਿਰਦਾਰ ਤੇ ਮੇਰੇ ਕੰਮ ਦੀ ਇੱਜ਼ਤ ਕਰ ਰਹੇ ਨੇ, ਮੇਰੀ ਇੱਜ਼ਤ ਨਹੀਂ ਕਰ ਰਹੇ। ਜਿਹੜਾ ਵੀ ਚੰਗੇ ਕੰਮ ਕਰੇਗਾ ਜ਼ਿੰਦਗੀ ਦੇ ਵਿੱਚ, ਉਹਦੀ ਇੱਜ਼ਤ ਖੈਰੇ ਨਾਲੋਂ ਵੀ ਵੱਧ ਲੋਕੀ ਕਰਨਗੇ। ਔਰ ਮੈਂ ਤੁਹਾਨੂੰ ਅਪੀਲ ਕਰਨ ਆਇਆ, ਆਪਣੇ ਆਪਣੇ ਪਿੰਡ 'ਚ ਅਕਾਲੀਆਂ ਨੂੰ ਲੱਭੋ, ਮੇਰਾ ਸੁਨੇਹਾ ਦਿਓ ਉਹਨੂੰ, ਉਹ ਤੁਹਾਡੀ ਇੱਜ਼ਤ ਕਰਦਾ ਖੈਰਾ। ਜਿਹੜੇ ਝਾੜੂ ਵਾਲੇ ਚੰਗੇ ਬੰਦੇ, ਇਮਾਨਦਾਰ, ਵਧੀਆ ਬੰਦੇ, ਜਜ਼ਬਾਤੀ, ਉਹਨਾਂ ਤੱਕ ਪਹੁੰਚ ਕਰੋ। ਕੱਲੀ congress ਦੀ ਵੋਟ ਨਹੀਂ ਆਪਾਂ ਮੰਗਣੀ, ਉਹ ਮੰਗਣੀ ਆ, ਉਹ ਤੁਸੀਂ ਪਵਾਉਣੀ ਆ, ਉਹ ਤੁਸੀਂ ਮਸ਼ੀਨ ਬੈਠੇ ਹੋ ਇੱਥੇ, ਸਭ ਦੀ ਵੋਟ ਮੰਗੋ ਜਾ ਕੇ, ਗਰੀਬ ਤੋਂ ਗਰੀਬ ਦੀ ਵੋਟ ਮੰਗੋ ਮੇਰੇ ਕਰਕੇ, ਕਿਉਂਕਿ ਮੈਂ ਪੰਦਰਾਂ ਲੱਖ ਬੰਦੇ ਤਾਈਂ ਪਹੁੰਚ ਨਹੀਂ ਕਰ ਸਕਦਾ। ਇਹ ਤੁਸੀਂ ਪਹੁੰਚ ਕਰਨੀ ਆ। ਅਗਰ ਤੁਸੀਂ ਸਮਝਦੇ ਹੋ ਕਿ ਆਪਾਂ Sangrur ਵਿੱਚ ਮੋਰਚਾ ਜਿੱਤਣਾ, ਤੇ ਤੁਹਾਨੂੰ ਸਭ ਨੂੰ, ਜਿੰਨੇ ਇੱਥੇ ਬੈਠੇ ਆ, ਤੁਹਾਨੂੰ ਸਭ ਨੂੰ khaira ਬਣਨਾ ਪੈਣਾ ਵਾ। ਅਗਰ ਇਹ ਗੱਲ ਤੁਹਾਨੂੰ ਪ੍ਰਵਾਨ ਹੈ ਤੇ ਇੱਕ ਵਾਰ ਜੈਕਾਰਾ ਛੱਡੋ ਉੱਪਰ ਹੱਥ ਕਰਕੇ, ਫਿਰ ਮੈਂ ਮਹਿਸੂਸ ਕਰੂੰਗਾ ਕਿ ਸਾਰੇ ਖੈਰੇ ਬਣਨ ਜਾ ਰਹੇ ਨੇ। ਬੋਲੇ ਸੋ ਨਿਹਾਲ।
congress ਪਾਰਟੀ ਜਿੰਦਾਬਾਦ, Sukhpal Khaira ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਸਮਾਂ ਇੰਨਾ ਦਿੱਤਾ ਤੁਸੀਂ। ਮੈਂ ਫਿਰ ਆਉਂਗਾ ਪਿੰਡਾਂ 'ਚ, ਤਿੰਨ ਚਾਰ ਦਿਨ ਲਗਾਤਾਰ ਦਸ ਦਸ ਬਾਰਾਂ ਬਾਰਾਂ ਪਿੰਡਾਂ ਦੇ ਵਿੱਚ ਦੀ ਲੰਘਣਾ, ਆਪਾਂ ਸਭ ਨੂੰ ਮਿਲਣਾ, ਤੇ ਜਿੱਦਾਂ ਮੈਂ ਕਿਹਾ ਕਿ ਸਭ ਤੱਕ ਪਹੁੰਚ ਕਰਨੀ ਆ। ਚੋਣ ਨਿਸ਼ਾਨ ਮੇਰੇ ਵੀਰੋ, ਹੱਥ ਪੰਜੇ ਦਾ ਨਿਸ਼ਾਨ। ਮਸ਼ੀਨ ਦੇ ਉੱਤੇ ਜਦੋਂ ਤੁਸੀਂ ਬਟਨ ਪਾਓ, ਬਟਨ ਦਬਾਓਗੇ, ਇਹ ਕਹਿੰਦੇ ਨਾ ਰਾਜਧਾਨੀ ਆ, ਰਾਜਧਾਨੀ ਨਹੀਂ। ਜਦੋਂ ਤੁਸੀਂ ਬਟਨ ਦਬਾਓਗੇ, ਇਹ ਚੀਕਾਂ ਨਿਕਲਣੀਆਂ ਸਾਰਿਆਂ ਦੀਆਂ, ਚੀਕਾਂ, ਚੀਕਾਂ, ਚੀਕਾਂ। ਜਿੰਨੇ ਬਟਨ ਦਬਾਓਗੇ, ਉਨੀ ਵਾਰ ਇਹਨਾਂ ਦੀਆਂ ਚੀਕਾਂ ਨਿਕਲਣਗੀਆਂ ਗਲਤ ਬੰਦਿਆਂ ਦੀਆਂ, ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ। ਫਤਿਹ ਪ੍ਰਵਾਨ ਕਰਨੀ। ਇਸ ਤੋਂ ਬਾਅਦ ਮੈਂ ਥੋੜਾ ਮੀਡੀਆ ਨੂੰ ਮਿਲਣਾ, ਮੈਂ ਜਾਣਾ ਨਹੀਂ ਹਾਲੇ। ਮੈਂ ਇਹਨਾਂ ਨੂੰ ਮਿਲਣ ਤੋਂ ਬਾਅਦ ਫਿਰ ਹਾਲ ਦੇ ਵਿੱਚ ਅੰਦਰ ਆਉਂਗਾ ਇੱਥੇ, ਤੇ ਜਿਹੜੇ ਮੈਨੂੰ ਮਿਲਣਾ ਚਾਹੁੰਦੇ ਨੇ, ਕੋਈ ਗੱਲ ਕਰਨਾ ਚਾਹੁੰਦੇ, ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜਾਊਂਗਾ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।